ਤੇ ਬਾਬਾ ਜੀ ਛੱਡ ਦੋਗੇ?
ਹਾਂਜੀ, ਕਿੱਥੇ ਜਾਣਾ ਜੀ?
ਦਮਦਮਾ ਸਾਹਿਬ, ਦਮਦਮਾ ਸਾਹਿਬ।
ਹਾਂਜੀ, ਦਮਦਮਾ ਸਾਹਿਬ। ਅੱਛਾ ਜੀ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਗਰਮੀ ਬੜੀ ਕੀਤੀ ਮੈਂ ਕਿਹਾ।
ਗਰਮੀ ਅੱਜ ਤਾਂ ਵੇਖੋ ਘੱਟ ਜੇ, ਹਫ਼ਤਾ ਕੁ ਪਹਿਲੋਂ ਬੜੀ ਪਈ।
ਹਾਂ ਹਾਂ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਬਾਬਾ ਜੀ ਲੱਤ ਨੂੰ ਕੀ ਹੋਇਆ ਜੀ?
ਹਾਂਜੀ,
ਲੱਤ ਨੂੰ ਕੀ ਹੋਇਆ ਵਾ?
ਲੱਤਾਂ ਬਾਬਾ ਜੀ ਗੋਡੇ ਦੋਵੇਂ ਦਰਦ ਕਰਦੇ ਆ, ਗੋਡੇ ਦੋਵੇਂ ਦਰਦ ਕਰਦੇ ਆ।
ਹੈਂ, ਲੱਤ ਖਰਾਬ ਕਿ ਲੱਗਦੀ ਇੱਕ?
ਨਹੀਂ ਨਹੀਂ, ਕੋਈ ਸੱਟ ਨਹੀਂ ਲੱਗੀ, ਵੈਸੇ ਗੋਡੇ ਦੋਵੇਂ ਪੀੜ ਵਾਲੇ ਆ।
ਹਾਂ, ਅੱਛਾ ਅੱਛਾ, ਉਹੀ ਮੈਂ ਵੇਖਣਾ ਮੈਂ ਕਿ ਤੁਰਦੇ ਤੁਸੀਂ ਥੋੜਾ ਉਤਰਾ ਪਈ ਹੋਰ ਤਰ੍ਹਾਂ।
ਗੱਡੀ ਮੈਂ ਚਲਾ ਲੈਂਦਾ ਵਾ, ਤੁਰਨਾ ਮੈਨੂੰ ਗੇਟ ਤੱਕ ਵੀ ਜਰਾ ਮੁਸ਼ਕਲ ਹੈ।
ਅੱਛਾ, ਤੁਰਨਾ ਔਖਾ ਵਾ। ਧੰਨ ਗੁਰੂ ਰਾਮਦਾਸ ਜੀ। ਅੱਜ ਕਿੰਨੀ ਮਾਇਆ ਕਮਾਈ ਏ?
ਅੱਜ ਮੈਂ 150 ਕਮਾਇਆ,
150 ਰੁਪਈਆ ਕਮਾਇਆ ਤੇ ਹੁਣ ਟਾਈਮ ਹੋ ਗਿਆ ਬਾਬਾ ਜੀ 4:30, 4:45 ਹੁੰਦੇ ਆ।
4:15 ਹੋ ਗਏ ਨੇ। ਹਾਂਜੀ,
ਧੰਨ ਗੁਰੂ ਰਾਮਦਾਸ। ਤੇ ਗੱਡੀ ਆਪਣੀ ਆ?
ਗੱਡੀ ਆਪਣੀ ਹੈ, ਇੱਕ ਅਟੈਕ ਹੋਇਆ ਵਾ।
ਵਾਹਿਗੁਰੂ। ਅਟੈਕ ਵੀ ਆ।
ਹਾਂਜੀ, ਤੇ ਫਿਰ ਵੀ ਉਹ ਉੱਪਰ ਵਾਲੇ ਦੀ ਕਿਰਪਾ ਵਾ ਤੇ ਫਿਰ ਤੁਰੇ ਫਿਰਦੇ ਆ।
ਅੱਛਾ, ਗੁਰੂ ਰਾਮਦਾਸ ਪਾਤਸ਼ਾਹ, ਗੁਰੂ ਰਾਮਦਾਸ ਪਾਤਸ਼ਾਹ ਕਰਵਾਉਂਦੇ ਪਏ। ਧੰਨ ਗੁਰੂ ਰਾਮਦਾਸ। ਤੇ ਬਾਬਾ ਜੀ 150 ਰੁਪਏ ਨਾਲ ਹੋ ਜਾਂਦਾ ਗੁਜ਼ਾਰਾ?
ਤੇ ਮਹਾਰਾਜ ਕੀ ਕਰੀਏ ਹੁਣ, ਹੁਣ ਆਏ ਆ, ਹੁਣ ਬੋਣੀ ਫਿਰ ਸਾਹਮਣੇ ਤੁਹਾਡੀ ਕਰਨ ਲੱਗੇ ਜੇ।
ਹਾਂ, ਅੱਛਾ,
ਹੁਣ ਆਏ ਆ, ਹੁਣ ਵੇਖੋ ਜੋ ਮਹਾਰਾਜ ਦਏ ਆ।
ਤੇ ਸ਼ੁਕਰ ਆ ਮਹਾਰਾਜ ਦਾ, ਸ਼ੁਕਰ ਆ,
ਸ਼ੁਕਰ ਹੈ, ਸ਼ੁਕਰ ਹੈ, ਉਹਦਾ ਬੜਾ ਕੁਝ ਦੇਣ ਡਿਆ ਉਹ।
ਸ਼ੁਕਰ ਆ ਵਾਹਿਗੁਰੂ, ਵਾਹਿਗੁਰੂ।
ਬੱਚੇ ਵਿਆਹ ਤੇ ਆ, ਜਗ੍ਹਾ ਵੀ ਆਪਣੀ ਹੈ, ਗੱਡੀ ਵੀ ਆਪਣੀ ਆ, ਬੱਚੇ ਵਿਆਹ।
ਧੰਨ ਗੁਰੂ ਰਾਮਦਾਸ। ਤੇ ਤੁਰ ਕੇ ਵਿਖਾਓ ਜਰਾ। ਧੰਨ ਗੁਰੂ ਰਾਮਦਾਸ ਜੀ। ਤੇ ਤੁਰਦੇ ਕਹਿੰਦੇ ਜੀ। ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ। ਆਜੋ ਆਜੋ ਪਿਆਰਿਓ, ਬੜਾ ਬੜਾ ਔਖਾ ਤੁਰਦੇ ਹੋ ਸਿੰਘ ਸਾਹਿਬ।
ਹਾਂਜੀ,
ਧੰਨ ਗੁਰੂ ਰਾਮਦਾਸ।
ਉਦੋਂ ਇਹ ਅਟੈਕ ਨੇ ਬਹੁਤ ਜ਼ਿਆਦਾ।
ਤੇ ਬਾਬਾ ਜੀ ਕਦੀ ਹੁੰਦਾ ਨਹੀਂ ਗੁਰੂ ਸਾਹਿਬ ਤੇ ਗਿਲਾ ਨਹੀਂ ਹੁੰਦਾ ਕਿ ਮਹਾਰਾਜ ਗਰੀਬੀ ਦਿੱਤੀ?
ਹਾਂਜੀ, ਉਹ ਉੱਪਰ ਵਾਲਾ ਹੀ ਆ, ਉਹ ਤੋਂ ਬਗੈਰ ਕੋਈ ਨਹੀਂ ਹੈਗਾ।
ਹੁਣ 150 ਰੁਪਈਆ ਕਮਾਇਆ ਤੁਸੀਂ ਤੇ ਹੈ ਨਹੀਂ ਕੋਈ ਗਿਲਾ ਸ਼ਿਕਵਾ ਮਹਾਰਾਜ ਤੇ?
ਹਾਂਜੀ, ਨਾ ਕੋਈ ਨਹੀਂ, ਜੋ ਦਿੰਦਾ ਉਹ ਬੜਾ ਕੁਝ ਦਿੰਦਾ।
ਸ਼ੁਕਰ ਆ, ਸ਼ੁਕਰ ਆ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ।
ਹਾਂਜੀ
ਹੈਂ, ਵਾਹਿਗੁਰੂ। ਲੱਤਾਂ ਵੀ ਤੁਹਾਡੀਆਂ ਹੈ।
ਹਾਂਜੀ,
ਵਾਹਿਗੁਰੂ। ਰੋਟੀ ਪਾਣੀ ਫਿਰ ਕਿੱਦਾਂ ਆਪੇ ਕਰਦੇ ਸਾਰਾ ਫਿਰ?
ਦੋਵੇਂ ਜੀ ਹੈ।
ਅੱਛਾ, ਬੜਾ ਔਖਾ ਵਾ। 150 ਕਮਾਇਆ ਤੁਸੀਂ, ਹੈਂ?
ਹਾਂਜੀ
ਠੀਕ ਆ। ਅੱਛਾ ਤੇ ਬਾਬਾ ਇੱਦਾਂ ਮੈਂ ਨਾ ਤੁਹਾਨੂੰ ਰੋਕਿਆ ਪਤਾ ਕਿਉਂ ਆ?
ਹਾਂਜੀ
ਮੇਰੇ ਕੋਲ ਨਾ ਬੁਲਟ ਹੈਗਾ ਆ, ਮੇਰਾ ਬੁਲਟ ਆ, ਮੇਰੇ ਕੋਲ ਬੁਲਟ ਹੈਗਾ ਵਾ, ਆ ਮੇਰਾ ਦੋਸਤ ਹੀ ਆ।
ਹਾਂਜੀ ਹਾਂਜੀ,
ਮੈਂ ਜਾਣ ਬੁੱਝ ਕੇ ਤੁਹਾਡੇ ਕੋਲ ਆਇਆ, ਤੁਹਾਡੀ ਗੱਡੀ ਤੇ ਬੈਠਾ ਵਾ। ਤੁਸੀਂ ਵਿਹਲੇ ਬੈਠੇ ਸੀ, ਇੰਨੀ ਗਰਮੀ ਸੀ, ਠੀਕ ਆ, ਤੇ ਮੈਂ ਤੁਹਾਡੇ ਕੋਲ ਤਾਂ ਆਇਆ ਕਿ ਮਹਾਰਾਜ ਨੇ ਮੈਨੂੰ ਭੇਜਿਆ,
ਉਹ ਕੱਲਣਾ
ਗੁਰੂ ਰਾਮਦਾਸ ਪਾਤਸ਼ਾਹ ਨੇ। ਮੈਨੂੰ ਇਹ ਵੀ ਨਹੀਂ ਪੁੱਛਿਆ ਕਿ ਕਿੰਨੇ ਪੈਸੇ, ਜਾਂ ਮੈਂ ਤੁਹਾਨੂੰ ਨਹੀਂ ਪੁੱਛਿਆ। ਤੁਹਾਨੂੰ ਦੱਸੋ ਮਾਇਆ ਦੱਸੋ ਕਿੰਨੀ, ਨਹੀਂ ਮਾਇਆ ਦੱਸੋ ਪਿਆਰਿਓ ਕਿੰਨੀ, ਕਿਉਂਕਿ ਮੇਰੇ ਕੋਲ ਤਾਂ ਬੁਲਟ ਹੈਗਾ, ਮੈਂ ਤਾਂ ਤੁਹਾਡੇ ਕਰਕੇ ਬੈਠਾ। ਦੱਸੋ।
ਇਹ ਤੁਸੀਂ ਨਾ
ਨਹੀਂ, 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 ਨਹੀਂ ਬਾਬਾ ਜੀ, ਤਾਂ ਨਹੀਂ।
ਇੱਕ ਮਿੰਟ, ਬੜੀ ਨਾ ਮੈਨੂੰ ਮਨ ਦੀ ਸ਼ਾਂਤੀ ਦਿੱਤੀ ਨੇ।
ਮੈਂ ਸ਼ਾਂਤੀ ਦਿੱਤੀ ਆ। ਧੰਨ ਗੁਰੂ ਰਾਮਦਾਸ। ਉਹ ਕਿਉਂ, ਕਿਤਨਾ ਸ਼ਾਂਤੀ ਮਿਲ ਗਈ, ਦੱਸੋ?
ਉਹ ਦੇਣ ਵਾਲਾ ਉਹੀ ਹੈ।
ਅੱਖਾਂ 'ਚੋਂ ਅੱਥਰੂ ਕਿਉਂ ਆ ਗਏ ਆ? ਅੱਥਰੂ ਕਿਉਂ ਆ ਗਏ ਅੱਖਾਂ 'ਚੋਂ ਪਿਆਰਿਓ? ਹੈਂ? ਇਹ ਸਾਡੇ ਬਜ਼ੁਰਗਾਂ ਦੇ ਹਾਲ ਆ। ਮੈਂ ਤਾਂਹੀਓ ਕਹਿਣਾ ਹੁੰਦਾ ਕਿ ਆਪਣੇ ਬਜ਼ੁਰਗਾਂ ਨੂੰ ਪੁੱਛਿਆ ਕਰੋ, ਇਹਨਾਂ ਨੂੰ ਕੋਈ ਨਹੀਂ ਪੁੱਛਦਾ, ਕੋਈ ਨਹੀਂ ਪੁੱਛਦਾ ਇਹਨਾਂ ਨੂੰ। ਧੰਨ ਗੁਰੂ ਰਾਮਦਾਸ। ਕਦੀ ਪੁੱਛਿਆ ਨਹੀਂ ਕਿਸੇ ਨੇ ਬਾਬਾ ਜੀ, ਕਦੀ ਇੰਨੇ ਪਿਆਰ ਨਾਲ ਕਦੀ ਕਿਸੇ ਨੇ ਪੁੱਛਿਆ? ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕੋਈ ਗੱਲ ਨਹੀਂ।
ਤੁਸੀਂ ਨਹੀਂ, ਉਹ ਉੱਪਰ ਵਾਲੇ ਨੇ ਕਿਤਨਾ
ਨਹੀਂ। ਗੁਰੂ ਸਾਹਿਬ ਕਰਦੇ ਜੀ, ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਨੂੰ, ਮੈਂ ਜਾ ਰਿਹਾ ਸੀ, ਮੈਂ ਤੁਹਾਨੂੰ ਦੇਖਿਆ, ਤੁਹਾਨੂੰ ਦੇਖ ਕੇ ਪਤਾ ਨਹੀਂ ਕੀ ਮੈਨੂੰ ਮਨ ਚ ਆਇਆ, ਮੈਂ ਰੁਕ ਗਿਆ। ਤੁਹਾਡਾ ਗੁਰੂ ਬੜਾ ਬੇਅੰਤ ਹੈ, ਠੀਕ ਹੈ ਪਿਆਰਿਓ। ਬਾਬਾ ਜੀ, ਆਹ ਥੋੜ੍ਹੀ ਸੇਵਾ ਤੁਹਾਡੇ ਵਾਸਤੇ ਆ।
ਏਡੇ ਖੇਚਲ ਜੀ।
ਨਹੀਂ, ਨਹੀਂ, ਇਹ ਤੁਹਾਡੇ ਵਾਸਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਭੇਜੀ ਆ। ਤੁਸੀਂ ਮੰਗਿਆ ਨਹੀਂ, ਠੀਕ ਹੈ ਨਾ, ਇਹ ਤੁਹਾਡੀ ਕਿਰਤ ਆ। ਤੇ ਨਾ ਤੁਸੀਂ ਮੇਰੇ ਨਾਲ ਕੀਤਾ ਕਿੰਨੇ ਪੈਸੇ ਲੈਣੇ ਆ, ਤੇ ਨਾ ਮੈਂ ਤੁਹਾਡੇ ਨਾਲ ਕੀਤਾ।
ਮੈਂ ਤਾਂ ਇੰਨਾ ਕੀਤਾ ਕਿ ਗੁਰੂ ਤੇਗ ਬਹਾਦਰ ਕਰਾਉਣੀ ਹੈ।
ਹਾਂ, ਤੇ ਮੈਂ ਤੁਹਾਨੂੰ ਇਹ ਤਾਂ ਨਹੀਂ ਕਿਹਾ ਕਿੰਨੇ ਪੈਸੇ ਲੈਣੇ ਜਾਂ ਤੁਸੀਂ ਮੈਨੂੰ ਕਿਹਾ।
ਨਾ।
ਹੁਣ ਮੇਰੀ ਮਰਜ਼ੀ ਆ, ਮੈਂ ਜਿੰਨੇ ਮਰਜ਼ੀ ਦੇਵਾਂ, ਤੇ ਤੁਹਾਡਾ ਤੁਸੀਂ ਰੱਖਣੇ ਆ। ਠੀਕ ਹੈ ਜੀ।
ਮੇਰੇ ਮਾਲਕ।
ਬਾਕੀ ਤੁਹਾਡਾ ਜਿਹੜਾ ਗੁਰੂ ਨਾ, ਉਹ ਬੜਾ ਬੇਅੰਤ ਆ। ਠੀਕ ਹੈ ਜੀ। ਹਾਂ, ਠੀਕ ਹੈ। ਇੱਕ ਆਹ 100 ਰੁਪਈਆ ਹੋਰ ਲਓ। ਨਹੀਂ, ਰੋਣਾ ਨਹੀਂ ਬਾਈ ਪਿਆਰੇ ਭਲੇ, ਤੁਸੀਂ ਅੱਥਰੂ ਆਪਣੇ ਸਾਫ਼ ਕਰੋ, ਅੱਥਰੂ ਸਾਫ਼ ਕਰੋ, ਕੋਈ ਨਹੀਂ, ਰੋਣਾ ਨਹੀਂ ਪਿਆਰੇ, ਰੋਣਾ ਨਹੀਂ, ਠੀਕ ਹੈ। ਤੁਹਾਡਾ ਗੁਰੂ ਬੜਾ ਬੇਅੰਤ ਹੈ। ਇੱਕ 100 ਰੁਪਈਆ ਹੋਰ ਆ ਵੀਰ ਦੇ ਵੱਲੋਂ, ਮੇਰੇ ਨਾਲ ਆ, ਇਹਨਾਂ ਦੇ ਵੱਲੋਂ, ਠੀਕ ਹੈ।
ਧੰਨਵਾਦ, ਧੰਨਵਾਦ।
ਨਹੀਂ, ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਜੀ। ਤੁਹਾਡਾ ਗੁਰੂ ਬੜਾ ਬੇਅੰਤ ਹੈ। ਉਹਨੂੰ ਪਤਾ ਸੀ ਤੂੰ 150 ਕਮਾਇਆ ਬਾਬਾ ਅੱਜ, ਇਸ ਕਰਕੇ ਮੈਨੂੰ ਭੇਜਿਆ।
ਮੈਂ ਬਾਬਾ ਜੀ ਅਸਲੀ ਗੱਲ ਦੱਸਣਾ।
ਹਾਂ।
ਮੈਨੂੰ 3 ਵਜੇ ਜਾਗ ਹੁੰਦੀ ਨਾ। ਮੈਂ 3 ਵਜੇ ਉਹਨਾਂ ਨੂੰ ਯਾਦ ਕਰਦਾ।
ਜਿਹੜਾ ਉਹਨਾਂ ਨੂੰ ਯਾਦ ਕਰਦਾ, ਉਹਦੇ ਕੋਲੋਂ ਨਿਰਵੈਰ ਸਿੰਘ ਆਂਦਾ ਹੀ ਆਂਦਾ। ਇਸੇ ਕਰਕੇ ਤੇ ਤੁਹਾਡੇ ਕੋਲ ਆਇਆ।
ਜੇ ਮੈਂ ਰਕਸ਼ਾ ਚਲਾਉਂਦਾ ਨਾ, ਤੇ ਜੇ ਮੈਂ ਜਾਣ ਡਿਆ ਵਾਂ, ਹਾਂ, ਤੇ ਮੇਰੀ ਦਿਮਾਗ 'ਚ ਆ ਗਈ ਇਹ ਗੱਲ, ਮੈਂ ਫਿਰ ਯਾਦ ਕਰਨ ਡਿਆ ਪੈਣਾ।
ਹਾਂ। ਹਾਂ, ਹਾਂ। ਨਹੀਂ, ਅੱਥਰੂ ਸਾਫ਼ ਕਰੋ, ਤੁਹਾਡੇ ਅੱਥਰੂ ਆਂਦੇ ਪਿਆਰੇ।
ਮੈਂ ਫਿਰ ਯਾਦ ਕਰਨ ਡਿਆ ਪੈਣਾ।
ਰੋਣਾ ਨਹੀਂ, ਰੋਣਾ।
ਮੈਂ ਉਹਨਾਂ ਨੂੰ ਯਾਦ ਰੱਖਦਾ।
ਜਿਹੜਾ ਉਹਨਾਂ ਨੂੰ ਯਾਦ ਰੱਖਦਾ, ਉਹ ਫਿਰ ਉਹਨਾਂ ਕੋਲ ਸਾਡੇ ਵਰਗੇ ਆਉਂਦੇ ਹੀ ਆਉਂਦੇ ਆ।
ਹਾਂਜੀ।
ਠੀਕ ਨਾ, ਤੁਹਾਡਾ ਗੁਰੂ ਬੜਾ ਬੇਅੰਤ ਹੈ। ਚਲੋ ਪਿਆਰਿਓ, ਹੁਣ ਤੁਸੀਂ ਨਾ, ਤੁਹਾਡੇ ਕੋਲ 600 ਰੁਪਈਆ ਆ ਗਿਆ, 150 ਸਵੇਰ ਦਾ ਸੀ, ਅੱਜ ਦਿਹਾੜੀ ਬਣ ਗਈ।
ਹੁਣ ਬਸ ਹੁਣ ਜੈ ਜੈਕਾਰ ਹੋ ਗਈ ਹੈ।
ਅੱਜ ਘਰੇ ਚੱਲ ਜਾਓ ਗੁਰੂ ਰਾਮਦਾਸ ਦਾ ਨਾਂ ਲੈ ਕੇ, ਠੀਕ ਹੈ ਜੀ?
ਸ਼ੁਕਰ ਹੈ ਜੀ।
ਚਲੋ ਠੀਕ ਹੈ ਪਿਆਰਿਓ, ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ।